ਅਕਾਲੀ ਦਲ ਜਿੰਨਾ ਹਿਸਾਬ ਵੀ ਨਹੀਂ ਕਿਸੇ ਨੂੰ ਅਹ, ਦਵਲਣ ਦਾ, ਉਹਨੂੰ ਦਵਲਣਾ ਵੀ ਬਹੁਤ ਆਉਂਦਾ। ਫਿਰ ਆਪਦੇ ਵੇਲੇ ਯਾਦ ਰੱਖੀ ਕਦੇ। ਮੈਂ ਇੱਕ ਗੱਲ ਫਿਰ ਸੁਖਬੀਰ ਸਿੰਘ ਬਾਦਲ ਦੀ ਮੰਨਣ ਵਾਲੀ ਆ, ਚੀਕਾਂ ਵੀ ਕਢਾ ਦਿੰਦਾ ਉਹ। ਤੇ ਮੈਂ ਤੁਹਾਨੂੰ ਦੱਸਦਾ, ਜਿੱਦੇ ਜੱਟ ਦਾ ਟਾਈਮ ਆ ਗਿਆ ਨਾ, ਉਹ ਚੀਕਾਂ ਕਢਾ ਦੂ ਇਹਦੀਆਂ। ਇਹ ਗੱਲ ਮੇਰੀ ਯਾਦ ਰੱਖਿਓ, ਔਨ ਕੈਮਰਾ ਔਨ ਰਿਕਾਰਡ ਕਹਿ ਰਿਹਾ ਤੁਹਾਨੂੰ। ਜਿੱਦੇ ਸੁਖਬੀਰ ਸਿੰਘ ਬਾਦਲ ਦਾ ਟਾਈਮ ਆ ਗਿਆ ਨਾ, ਚੀਕਾਂ ਮਰਵਾ ਦੂ ਚੀਕਾਂ ਇਹਦੀਆਂ।
ਇਹ ਲੱਗ ਰਿਹਾ
ਲੱਗ ਰਿਹਾ ਕਰੂਗਾ ਜੀ, ਨਾ ਕੀਤੀ ਤਾਂ ਦੱਸ ਦਿਓ ਸਾਨੂੰ, ਕ ਦੱਸ ਦਿਓ ਵੀ ਉਹੀ ਸੁਖਬੀਰ ਹੈ ਪਾਠਕ ਜੀ ਜਿਹੜਾ ਤੁਸੀਂ ਕਹਿੰਦੇ ਸੀ ਝੀਲ ਦੇ ਕਿਨਾਰੇ ਖੜੇ ਹੋ ਕੇ ਬਠਿੰਡੇ, ਠੀਕ ਹੈ ਨਾ? ਇਹ ਤਾਂ ਇੱਥੇ ਆ ਕੇ ਪੰਜਾਹ ਗੱਪ ਮਾਰ ਗਿਆ ਆਹ ਝੀਲਾਂ ਤੇ, ਆਹ ਗੈਸਟ ਹਾਊਸ ਦੇ ਵਿੱਚ ਆ ਕੇ, ਠੀਕ ਹੈ? ਤੇ ਇੱਥੇ ਹੀ ਸੁਖਬੀਰ ਸਿੰਘ ਬਾਦਲ ਖੜਾ ਹੋ ਕੇ ਜਿਹੜੀ ਗੱਲ ਕਹਿ ਕੇ ਜਾਊਗਾ, ਜਾਂਦਾ ਰਿਹਾ, ਅਜੇ ਤੱਕ ਪੂਰੀਆਂ ਹੋਈਆਂ, ਠੀਕ ਹੈ? ਉਹਨਾਂ ਤੋਂ ਗਲਤੀਆਂ ਹੋਈਆਂ ਹੋਣਗੀਆਂ, ਠੀਕ ਹੈ, ਦਸ ਸਾਲ ਇਕੱਠਾ ਰਾਜ ਕਰਕੇ ਉਹਨਾਂ ਤੋਂ ਲੋਕ ਨਾਰਾਜ਼ ਹੋ ਗਏ ਹੋਣਗੇ, ਪਰ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ, ਅਕਾਲੀ ਦਲ ਵਾਲੇ ਜਿਹੜੀ ਗੱਲ ਤੇ ਫਿਰ ਖੜ ਗਏ, ਉੱਤੇ ਖੜ ਗਏ ਜੀ। ਇਹਨੂੰ ਤੁਸੀਂ ਹੁਣ ਪੱਖ ਪੂਰਨਾ ਕਹ ਲਓ, ਇਹਨੂੰ ਕਿਛ ਕਹਿ ਲਓ। ਕੁਛ ਕਹਿੰਦੇ ਵੀ ਦੁਸ਼ਮਣ ਵੀ ਹੋਵੇ, ਉਹਦੇ ਜਿਹੜਾ ਚੰਗਾ ਗੁਣ ਹੋਵੇ ਉਹਨੂੰ ਸਰਾਹੁਣਾ ਚਾਹੀਦਾ। ਤੇ ਆਪਣੀ ਤਾਂ ਇਹਨਾਂ ਨਾਲ, ਆਪਾਂ ਤਾਂ ਕਿਸੇ ਪਾਰਟੀ ਨਾਲ ਤੁਹਾਨੂੰ ਪਤਾ ਲੈਣਾ ਦੇਣਾ ਹੀ ਕੁਛ ਨਹੀਂ। ਤੇ ਫਿਰ ਸੁਖਬੀਰ ਦਾ ਟਾਈਮ ਆ ਗਿਆ ਨਾ, ਕਰੂ ਭੈੜੀ, ਤੁਸੀਂ ਗੱਲ ਯਾਦ ਰੱਖਿਓ ਮੇਰੀ।
ਮਤਲਬ ਬਦਲਾਖੋਰੀ ਦੀ ਰਾਜਨੀਤੀ ਵਾਲਾ ਕੰਮ ਕਦਮ ਵੱਧ ਰਿਹਾ, ਹਾਲਾਂਕਿ ਇਹ ਚੱਲਦਾ ਰਿਹਾ।
ਕਿਉਂ ਨਾ ਕਰੇ ਜੀ, ਕਿਉਂ ਨਾ ਕਰੇ? ਜਿਹੜੇ ਲੋਕ ਅਸੀਂ ਅੱਜ ਅਹ, ਮਤਲਬ ਕਿਸੇ ਵੇਲੇ ਸੋਚਦੇ ਸੀ ਵੀ ਪੋਲਿਟਿਕਸ 'ਚ ਆਹ ਕੁਛ ਹੁੰਦਾ।